ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਟੌਪ ਕਲਾਸ ਦਾ ਜਿਹੜਾ ਕੱਟਾ ਗਾ ਉਹ ਵਿਖਾ ਰਹੇ ਹਾਂਗੇ। ਬਹੁਤ ਹੀ ਵਧੀਆ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਚੰਗੀ ਬਰੀਡ ਆ ਤੇ ਚੰਗੀ ਨਸਲ ਆ ਗਈ ਕੱਟਾ। ਤੇ ਬਾਈ ਤੋਂ ਆਪਾਂ ਸਾਰੀ ਜਾਣਕਾਰੀ ਵੀ ਕੱਟੇ ਬਾਰੇ ਲਵਾਂਗੇ। ਇਹ ਆਪਾਂ ਸੇਲ ਕਰਨਾਗਾ ਵੀ ਇਹਦੀ ਮਾਂ ਦਾ ਰਿਕਾਰਡ ਵੀ ਦੇਖਾਂਗੇ ਤੇ ਕੱਟੇ ਦਾ ਵੀ ਆਪਾਂ ਦੇਖਾਂਗੇ, ਬਾਈ ਨਾਲ ਗੱਲ ਕਰਾਂਗੇ। ਤੇ ਜੇ ਕੋਈ ਕੱਟਾ ਪਾਲਣ ਦਾ ਸ਼ੌਕੀਨ ਆਗਾ ਤਾਂ ਉਹਦੇ ਵਿੱਚ ਆਪਾਂ ਬਾਈ ਦਾ ਨੰਬਰ ਦੇਵਾਂਗੇ ਤੇ ਬਾਈ ਨਾਲ ਸੰਪਰਕ ਕਰ ਸਕ ਸਕਦਾਗਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਬਾਈ ਦਾ ਜਿਹੜਾ ਕੋਈ ਵੀ ਵਪਾਰ ਦਾ ਕੰਮ ਨਹੀਂ, ਬਾਈ ਨੂੰ ਘਰੇ ਬਸ ਜਿਹੜੇ ਪਸ਼ੂ ਨੇ ਚੰਗੇ ਪਸ਼ੂ ਰੱਖਣ ਦਾ ਸ਼ੌਂਕ ਆਗਾ। ਤੁਸੀਂ ਬਾਈ ਦੀਆਂ <clears throat> ਮੱਝਾਂ ਵੀ ਵੇਖ ਸਕਦੇ ਹੋ। ਆਹ ਝੋਟੀ ਆ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦਾ ਕੱਟਾ ਗਾ। ਆਪਾਂ ਬਾਈ ਨਾਲ ਗੱਲਬਾਤ ਕਰ ਦਿਆਂਗੇ, ਬਾਕੀ ਬਾਈ ਸਾਰੀ ਡਿਟੇਲ ਦੱਸੂਗਾ।
ਪਹਿਲਾਂ ਵੀ ਇੱਕ ਤਿੰਨ ਵੇਚਦੇ ਪਹਿਲਾਂ ਵੀ।
ਤੇ ਆਹ ਤੁਸੀਂ ਦੇਖ ਸਕਦੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂ ਬਾਈ, ਕੀ ਡਿਟੇਲ ਆ ਇਹਦੀ?
ਡਿਟੇਲ ਤਾਂ ਇਹ ਹੈਗਾ, ਇਹ ਗਿਆਰਾਂ ਮਹੀਨਿਆਂ ਦਾ ਹੋ ਚੁੱਕਾ ਕੱਟਾ ਜੀ।
ਗਿਆਰਾਂ ਮਹੀਨੇ ਉਮਰ ਹੋ ਗਈ।
ਗਿਆਰਾਂ ਮਹੀਨੇ ਦੀ ਉਮਰ ਹੋ ਗਈ ਦੀ।
ਠੀਕ ਹੈ ਜੀ।
ਤੇ ਇਹਦੀ ਮਾਂ ਦਾ ਰਿਕਾਰਡ ਹੈਗਾ ਤੇ ਦੂਜੇ ਸੂਏ ਸੂਈ ਹੈ, ਦੂਜੇ ਸੂਏ ਦਾ ਕੱਟਾ ਜੀ।
ਦੂਜੇ ਸੂਏ ਦਾ ਕੱਟਾ ਗਾ। ਮਾਂ ਦਾ ਰਿਕਾਰਡ ਦੁੱਧ ਦਾ?
ਕੱਟਾ ਮਾਂ ਦਾ ਰਿਕਾਰਡ ਦੁੱਧ ਦਾ ਪੰਦਰਾਂ ਤੋਂ ਸਤਾਰਾਂ ਲੀਟਰ ਇਹਨੇ ਦੂਜੇ ਸੂਏ ਕੱਢਿਆ ਮੱਝ ਨੇ, ਝੋਟੀ ਨੇ।
ਬਾਈ ਕਹਿੰਦਾ ਪੰਦਰਾਂ ਤੋਂ ਲੈ ਕੇ ਸਤਾਰਾਂ ਕਿਲੋ ਤੱਕ ਆ ਜਿਹੜਾ ਦੁੱਧ ਆ, ਇਹਦੀ ਮਾਂ ਦਾ ਰਿਕਾਰਡ ਆ, ਦੂਜੇ ਸੂਏ ਕੱਢਿਆ। ਉਹ ਵੀ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਨੇ ਆ।
ਇਹ ਹਰਿਆਣੇ ਚ ਲਿਆਂਦੀ ਸੀ ਝੋਟੀ।
ਹਰਿਆਣੇ ਦੀ ਝੋਟੀ ਹੈਗੀ, ਇਹਦਾ ਕੱਟਾ ਗਾ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈਂਦੇ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਬਾਈ ਦਾ ਜਿਹੜਾ ਕੰਮ ਆ ਉਹ ਵਪਾਰ ਦਾ ਨਹੀਂ ਹੈਗਾ, ਬਾਈ ਸ਼ੌਂਕ ਨਾਲ ਹੀ ਆ ਜਿਹੜਾ ਚੰਗੇ ਚੰਗੇ ਪਸ਼ੂ ਰੱਖਦਾ।
ਇੱਧਰ ਮੈਂ ਐਸਾ ਖੜੀ ਹੈ, ਇਹ ਵੀਹ ਲੀਟਰ ਕੱਢਦੇ ਆ, ਇਹ ਵੀਹ ਲੀਟਰ ਕੱਢਦੇ ਆ।
ਆ ਵੀ ਮੱਝ ਸੂਣ ਵਾਲੀ ਆ, ਚੰਗੀ ਸਮੀ ਵੀ ਆ ਮੱਝ। ਬਸ ਆ ਬਾਈ ਬਸ ਸ਼ੌਂਕ ਵਜੋਂ ਆ ਜਿਹੜਾ ਕੰਮ ਕਰਦਾਗਾ। ਤੇ ਘਰੇ ਰੱਖਣ ਖਾਤਰ ਜਿਹੜੇ ਇੱਕ ਪਾਰਸ ਦੀ ਵੱਟੀ ਹੋਈ ਆ, ਜਿਹੜੇ ਮੇਰੇ ਕਿਸਾਨ ਭਰਾਵਾਂ ਨੂੰ ਪਰਖਾ ਘਰੇ ਰੱਖਣ ਖਾਤਰ ਆ, ਤਾਂ ਉਹ ਕੱਟਾ ਗਾ ਜਿਹੜਾ ਲੈ ਸਕਦਾਗਾ। ਬਾਈ ਦਾ ਆਪਾਂ ਨੰਬਰ ਸਕਰੀਨ ਤੇ ਲੈ ਲਾਂਗੇ ਤੇ ਬਾਈ ਤੋਂ ਆਪਾਂ ਹੋਰ ਜਾਣਕਾਰੀ ਲੈ।
ਦੋ ਦੋ ਅਸੀਂ ਪਿੰਡ ਦੇ ਵਿੱਚ, ਇਹ ਧੌਲੇ ਪਿੰਡ ਵਿੱਚ ਹੀ ਦੇ ਦੇ ਚੁੱਕੇ ਹਾਂ ਦੋ ਕੱਟੇ ਇਹ ਤੋਂ ਪਹਿਲਾਂ।
ਦੋ ਇਦੋਂ ਪਹਿਲਾਂ।
ਆਹ ਵੱਡੀ ਮੈਂਸ ਦਾ ਵੀ ਦੋ ਕੱਟੇ ਵੱਡੀ ਮੈਂਸ ਦੇ ਇੱਥੇ ਦੇ ਚੁੱਕੇ ਹਾਂ ਪਿੰਡ 'ਚ।
ਠੀਕ ਆ। ਬਾਈ ਕਹਿੰਦਾ ਵੀ ਇਦੋਂ ਪਹਿਲਾਂ ਵੀ ਦੋ ਕੱਟੇ ਨੇ ਜਿਹੜੇ ਸੇਲ ਕਰਦੇ ਰੱਖਣ ਖਾਤਰ ਧੌਲੇ ਪਿੰਡ ਦੇ ਵਿੱਚ ਹੀ। ਤੇ ਬਾਕੀ ਇੱਕ ਆਹ ਮੈਂਸ ਦਾ ਕਰਤਾ। ਬਾਈ ਕਹਿੰਦਾ ਵੀ ਮੈਨੂੰ ਮਤਲਬ ਸ਼ੌਂਕ ਹੀ ਆ, ਦੋ ਤੋਂ ਵੱਧ ਪਸ਼ੂ ਰੱਖਦਾ ਨਹੀਂ।
ਕੋਈ ਵੀ ਝੂਠ ਜ਼ਬਾਨ ਨੂੰ ਕਿਸੇ ਗੱਲ ਦਾ ਵੀ, ਕਿਸੇ ਵੀ ਗੱਲ ਦਾ ਕੋਈ ਝੂਠ ਜ਼ਬਾਨ ਨਹੀਂ ਹੋਊ।
ਅੱਛਾ,
ਅਸੀਂ ਬੈਠੇ ਹਾਂ, ਜ਼ਿੰਮੇਵਾਰੀ ਹੋਊ, ਗਰੰਟੀ ਹੋਊ ਹਰ ਇੱਕ ਗੱਲ ਦੀ।
ਠੀਕ ਆ। ਬਾਈ ਕਹਿੰਦਾ ਫੁੱਲ ਗਾਰੰਟੀ ਆ ਹਰੇਕ ਗੱਲ ਦੀ। ਜੇ ਕਿਸੇ ਦੇ ਹਿਸਾਬ 'ਚ ਆਉਂਦਾਗਾ ਬਾਈ, ਉਹ ਬਾਈ ਦਾ ਨੰਬਰ ਦੇਵਾਂਗੇ ਤਾਂ ਖਰੀਦ ਸਕਦਾਗਾ। ਤੇ ਬਾਈ ਉਮਰ ਕਿੰਨੀ ਆ ਇਹਦੀ?
ਗਿਆਰਾਂ ਮਹੀਨਿਆਂ ਦਾ ਹੋਇਆ।
ਪੂਰਾ ਗਿਆਰਾਂ ਮਹੀਨਿਆਂ ਦਾ ਗਾ, ਐਂਡ ਪਲਿਆ ਪਲਾਇਆ ਗਾ ਕੱਟਾ। ਬਸ ਅੱਠ ਦਸ ਮਹੀਨਿਆਂ ਦੇ ਵਿੱਚ ਤਿਆਰ ਹੀ ਹੈਗਾ।
ਪੂਛ ਨਹੀਂ ਪੁੱਛਣਾ ਕਾਲੀ ਹੈ ਪੂਛ
ਜੈਡ ਬਲੈਕ ਆ ਜਮਾ।
ਮੱਝ ਕੋਹੀਨੂਰ ਦੇ ਕੱਟਾ।
ਤੇ ਕੋਹੀਨੂਰ ਦਾ ਨਾ, ਕੋਹੀਨੂਰ ਦਾ ਗਾ ਬੱਚਾ ਗਾ। ਤੁਸੀਂ ਦੇਖ ਸਕਦੇ ਹੋ, ਕੱਦ ਬਿੱਟ ਦੇਖ ਸਕਦੇ ਹੋ। ਸਿਰਫ ਹਜੇ ਆ ਜਿਹੜਾ ਗਿਆਰਾਂ ਮਹੀਨਿਆਂ ਦਾ ਗਾ।
ਉਹ ਮੱਝ ਦੀ ਪੂਛ ਚਿੱਟੀ ਹੈ ਇਹਦੀ ਮਾਂ ਦੀ, ਇਹਦੀ ਕਾਲੀ ਹੈ।
ਹਾਂ, ਜੈਡ ਬਲੈਕ ਆਗਾ ਸਾਰਾ। ਤੇ ਕੋਹੀਨੂਰ ਦਾ ਜਿਹੜਾ ਬੱਚਾ ਗਾ। ਤੇ ਆ ਇਹਦੀ ਮਾਂ ਖੜੀ ਆ, ਜਿਹਦਾ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਸਤਾਰਾਂ ਅਠਾਰਾਂ ਲੀਟਰ ਰਿਹਾ ਗਾ। ਹਰਿਆਣੇ ਦੀ ਝੋਟੀ ਹੈਗੀ। ਬਾਕੀ ਬਾਈ ਕੋਈ ਮੁੱਲ ਬਾੜੀ?
ਮੁੱਲਵਾੜੀ ਜੀ ਕੋਈ ਫੋਨ ਤੇ ਗੱਲ ਕਰਾਂਗੇ।
ਬਾਈ ਕਹਿੰਦਾ ਮੁੱਲ ਵਾੜੀ ਹੈ
ਦੇਖਣ ਦੀ ਦੇ ਦਾਂਗੇ ਪਾਲਣ ਵਾਲੇ ਸੌ ਤੌਰ ਰੁਪਏ।
ਬਾਈ ਕਹਿੰਦਾ ਫੋਨ ਤੇ ਆ ਜਿਹੜਾ ਮੁੱਲ ਵਾੜੀ ਕਰਾਂਗੇ, ਤੇ ਪਾਲਣ ਵਾਲੇ ਨੂੰ ਜਿਹੜਾ ਬਾਈ ਸ਼ੌਂਕ ਨਾਲ ਘਰੇ ਕੋਈ ਪਾਲਣਾ ਚਾਹੁੰਦਾਗਾ ਉਹ ਫੋਨ ਤੇ ਗੱਲ ਕਰ ਲਿਓ, ਤੇ ਬਾਈ ਦਾ ਜਿਹੜਾ ਨੰਬਰ ਆ ਆਪਾਂ ਉੱਤੇ ਦੇ ਦਾਂਗੇ। ਇੱਕ ਵਾਰੀ ਆ ਜਿਹੜੀ ਤੁਸੀਂ ਹੋਰ ਟਰਾਈ ਮਾਰ ਸਕਦੇ ਹੋ।